ਮੈਂ ਇਹ ਗੱਲ ਕਹਿਣਾ ਵੀ ਸਾਨੂੰ ਘੱਟੋ ਘੱਟ ਜੇ ਸਾਡੀ ਕੰਪਲੇਂਟ ਗਲਤ ਹੈ, ਸਾਨੂੰ ਐਂ ਤਾਂ ਕਹਿ ਦਿਓ ਵੀ ਤੁਸੀਂ ਗਲਤ ਹੋ ਭਾਈ ਇੱਥੇ।
ਦਿਮਾਗ 'ਚ ਇਹੀ ਗੱਲ ਵੀ ਵਿਕ ਗਏ। ਸਾਨੂੰ ਲੇਲੜੀਆਂ ਕਢਵਾਤੀਆਂ। ਪਹਿਲਾਂ ਤਾਂ ਬੁੱਕ ਪਿੱਛੇ ਅਸੀਂ ਕਿੰਨਾ ਕਿਹਾ ਵੀ ਸਾਡੇ ਨਿੱਜੀ ਜ਼ਿੰਦਗੀ ਬਾਰੇ ਕਿਸੇ ਨੂੰ ਲਿਖਣ ਦਾ ਕੀ ਹੱਕ ਹੈ। 2 ਮਹੀਨੇ
ਕੋਈ ਨਹੀਂ ਬਾਈ ਜੀ, ਜੇ ਅਸੀਂ ਗਲਤ ਆ, ਫੜ ਕੇ ਅੰਦਰ ਹਵਾਲਾ 'ਚ ਦੇ
ਸਾਨੂੰ ਇਹਨਾਂ ਨੇ ਲਟਕਾਈ ਰੱਖਿਆ, ਠੀਕ ਹੈ। ਜਿੱਦੇ ਉਹ ਭਾਈ ਦੀ ਜ਼ਮਾਨਤ ਹੋ ਗਈ, ਹੁਣ ਤੱਕ ਸਾਡੇ ਸਾਰੀ ਦੀ ਗੱਲ ਉਹਦੀ ਜ਼ਮਾਨਤ ਹੋ ਗਈ। ਪਹਿਲਾਂ ਜੱਜ ਸਾਹਿਬ ਨੇ ਰਿਜੈਕਟ ਕੀਤੀ ਇੱਕ ਵਾਰ, ਹੁਣ ਸਾਨੂੰ ਫੇਰ ਬੈਠੇ ਅਸੀਂ ਤਾਂ ਕਿਤੇ ਉੱਥੇ ਬਿਠਾ ਲਓ।
ਤੁਹਾਨੂੰ ਅਸੀਂ ਗਲਤ ਲੱਗਦੇ, ਜਿੱਥੇ ਮਰਜ਼ੀ ਫੜ ਕੇ ਅੰਦਰ ਦੇ ਦਿਓ। ਅਸੀਂ ਤਾਂ ਬੈਠੇ ਹਾਂ, ਅਸੀਂ ਤਾਂ ਉਹਨਾਂ ਨੂੰ ਨਹੀਂ ਫੜਦੇ, ਸਾਨੂੰ ਫੜ ਲਓ।
ਮੈਂ ਕਾਹਨੂੰ ਥੱਲੇ ਧਰਦਾ।
ਅਸੀਂ ਤਾਂ 4 ਸਾਲਾਂ ਦੇ ਮਰੇ ਹੋਏ ਆ, ਜਮਾਂ ਤਾਂ ਤਲੀ ਤੇ ਧਰੀ ਹੋਈ ਆ, ਆਪਾਂ ਮਰਨ ਨੂੰ ਤਿਆਰ।
ਪਰਮ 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 ਪਿੱਛੇ ਹਟ
ਜੇ ਗਲਤ ਹੈ ਤਾਂ ਗਲਤ ਕਹਿ ਕੇ ਸਾਨੂੰ ਜਵਾਬ ਦੇ ਦਿਓ, ਅਸੀਂ ਆਪਦੇ ਘਰੇ ਬੈਠ ਜਾਂਗੇ ਆਰਾਮ ਨਾਲ।
ਬਿਲਕੁਲ ਭ੍ਰਿਸ਼ਟ ਹੈ ਪੁਲਿਸ, ਸਾਰੀ ਭ੍ਰਿਸ਼ਟ ਹੈ। ਚਲਾ ਚਲਾ ਕੇ ਕਹਿੰਦੇ ਆ ਭ੍ਰਿਸ਼ਟ ਹੈ, ਮਾਨਸਾ ਪੁਲਿਸ ਭ੍ਰਿਸ਼ਟ ਹੈ।
ਇਹਨਾਂ ਨੂੰ ਲਾਰਾ ਲਾ ਦਿੰਦੇ ਨੇ, ਅੱਜ ਜੀ ਉੱਥੇ ਪਈ ਆ ਫਾਈਲ, ਅੱਜ ਜੀ ਉੱਥੇ ਪਈ ਆ ਫਾਈਲ। 15 ਦਿਨ ਹੋ ਗਏ ਇਹਨਾਂ ਨੂੰ ਚੱਕਰ ਕਟਾਉਂਦਿਆਂ ਨੂੰ। ਵੀ ਅਸੀਂ ਆਪਦੀ ਆਪਦੀ ਕਮਾਈ ਮੰਗ ਰਹੇ ਹਾਂ, ਅਸੀਂ ਕਿਹੜਾ ਕਿਸੇ ਦਾ ਡਾਕਾ ਮਾਰ ਰਹੇ ਹਾਂ, ਅਸੀਂ ਕਿਹੜਾ ਆਪਦੇ ਜੇਬ ਚੋਂ ਕੱਢ ਰਹੇ ਹਾਂ।
ਅਸੀਂ ਕਿਸੇ ਤੋਂ ਡਾਕਾ ਨਹੀਂ ਮਾਰਿਆ, ਮੇਰੇ ਪੁੱਤ ਦਾ ਖੂਨ ਹੈ। ਮਾਨਸਾ ਪੁਲਿਸ ਨੇ ਗੈਂਗਸਟਰ ਭਜਾਏ ਆ ਸਾਰੇ, ਦਿੱਲੀ ਪੁਲਿਸ ਨੇ ਫੜੇ ਸੀ, ਸੀਆਈਏ ਦੇ ਵਿੱਚ ਵੀਆਈਪੀ ਸਹੂਲਤਾਂ ਦਿੱਤੀਆਂ ਨੇ। ਅਸੀਂ ਫੇਰ ਵੀ ਚੁੱਪ ਕਰ ਗਏ ਵੀ ਤੇਰਾ ਪੁੱਤ ਸੀ ਮਰ ਗਿਆ, ਤੇਰੇ ਮਗਰ ਨਹੀਂ ਕੋਈ, ਤੂੰ ਚੁੱਪ ਕਰ ਜਾ।
ਵਾਹਿਗੁਰੂ ਨੇ ਐਡਾ ਵੱਡਾ ਅਹੁਦਾ ਦਿੱਤਾ ਸਾਨੂੰ, ਮਾੜੀ ਜੀ ਐਡੀ ਕੁ ਭੁੱਕੀ ਦਾ ਤਾਂ ਪਤਾ ਲੱਗ ਜਾਂਦਾ ਵੀ ਫਲਾਣੇ ਕੋਲੇ ਭੁੱਕੀ ਹੈ।
ਲੱਖਾਂ ਰੁਪਇਆ ਤਨਖਾਹ ਲੈਣ ਵਾਲਿਓ, ਤੁਹਾਡੇ ਵੀ ਬਾਲ ਬੱਚੇ ਆ, ਇੱਕ ਦਿਨ ਭੁਗਤੋਗੇ।
ਗੱਡੀਆਂ ਭਰ ਕੇ ਲਾਇਸੈਂਸ ਅਸਲੀ ਦੀਆਂ ਲਈ ਤੁਰੇ ਫਿਰਦੇ ਰਹੇ ਨੇ। ਸਾਡਾ ਮਾਨਸਾ ਪ੍ਰਸ਼ਾਸਨ ਆਰਾਮ ਨਾਲ ਨੀਂਦ ਸੁੱਤਾ ਪਿਆ, ਗੂੜ੍ਹੀ ਨੀਂਦ ਸੁੱਤਾ ਪਿਆ। 5 ਦਿਨ ਇੱਥੇ ਫਿਰਦੇ ਰਹੇ ਨੇ ਮਾਨਸਾ ਦੇ ਵਿੱਚ ਗੇੜੇ ਕੱਢਦੇ ਉਹ,
ਇਹ ਸ਼੍ਰੇਣੀ ਦੇ ਗੈਂਗਸਟਰ ਨੂੰ ਸੀਆਈਏ ਦਾ ਇੰਚਾਰਜ ਕਾਰ ਚ ਲਈ ਫਿਰਿਆ ਹੋਵੇ ਤੇ ਐਸਐਸਪੀ ਸਾਹਿਬ ਨੂੰ ਪਤਾ ਨਾ ਹੋਵੇ ਕਿ ਮਾਨਸਾ ਪੁਲਿਸ ਦੇ ਕਾਰਨਾਮੇ ਨੇ।
ਪਤਾ ਨਾ ਹੋਵੇ।
ਡਰਾਮੇ ਕੀਤੇ ਵੱਡੇ ਵੱਡੇ, ਪ੍ਰਹਾਰ ਕਿੱਥੇ ਪ੍ਰਹਾਰ ਕਰਦੇ ਹੋ? ਪਹਿਲਾਂ ਜਿਹੜੇ ਤੁਹਾਡੇ ਖਾਕੀ 'ਚ ਬੈਠੇ ਨੇ ਉਹਨਾਂ ਨੂੰ ਤਾਂ ਫੜ ਲਓ। ਅਸੀਂ ਤਾਂ ਉਜੜੇ ਆ, ਸਾਨੂੰ ਕੋਈ ਪਰਵਾਹ ਨਹੀਂ, ਸਾਡੇ ਤਾਂ ਤਲੀ ਤੇ ਧਰੀ ਹੋਈ ਹੈ।
ਓਏ ਅਮਰਜੀਤ, ਹੈਲੋ ਅਮਰਜੀਤ,
ਪਾਣੀ ਦਾ ਕਰੀ ਦੁਪਹਿਰ ਪਾਣੀ ਦਾ ਲਿਆ।
ਬਣ ਗਿਆ।
ਸਾਡਾ ਜਵਾਕ ਸਾਨੂੰ ਰਾਜੇ ਬਣਾ ਕੇ ਗਿਆ ਸੀ, ਇਹਨਾਂ ਨੇ ਸਾਨੂੰ ਭਿਖਾਰੀ ਬਣਾਤਾ। ਅਸੀਂ ਭੀਖ ਮੰਗਦੇ ਤੁਰੇ ਫਿਰਦੇ ਹਾਂ ਵੀ ਸਾਡੀ ਕਮਾਈ ਸਾਨੂੰ ਭੀਖ 'ਚ ਦਿਓ।
ਆਪਣੇ ਆਈਡੀ ਦਾ ਵਿੱਕੀ ਆਈਡੀ ਥੱਲੇ ਰੱਖ ਲਓ ਯਾਰ, ਕੋਈ ਨਹੀਂ। ਆਈਡੀ ਥੱਲੇ ਲਾ ਲਓ, ਕੋਈ ਨਹੀਂ। ਆਈਡੀ ਥੱਲੇ ਵਿੱਕੀ, ਆ ਮੇਰੇ ਵਾਲੀ ਬਣੀ ਆਈਡੀ ਵਿੱਕੀ ਭਾਈ ਡੇਲੀ ਪੋਸਟ ਮੇਰੀ ਆਈਡੀ ਵੀਰੇ, ਮਾਈਕ ਰੱਖ ਲਓ, ਜ਼ਿਆਦਾ ਰਸ਼ ਨਾ ਕਰੋ ਨੇੜੇ ਨਾ, ਮਾਈਕ ਨੇੜੇ ਰੱਖ ਲਓ। ਆਪ ਮਾੜੇ ਮਗਰ ਹੋ ਯਾਰ, ਥੋੜਾ ਰਸਤਾ ਛੱਡੋ ਪਿੱਛੇ ਨਾ, ਆਪ ਥੋੜੇ ਮਗਰ ਮਗਰ ਹੋ ਜਾਓ, ਮਾਈਕ ਰੱਖ ਲਓ ਇਕੱਲੇ ਵੀਰੇ, ਮਾਈਕ ਰੱਖ ਕੇ ਆਪ ਮਾੜੇ ਮਗਰ ਹੋ ਜਾਓ ਯਾਰ, ਸਾਰੇ ਬਹਿ ਜਾਣਗੇ ਆਪਣੇ ਹਨਾ। ਥੋੜੇ ਮਗਰ ਘੇਰਾ ਖੋਲ ਲਓ ਯਾਰ, ਘੇਰਾ ਖੋਲ ਕੇ ਬੈਠੋ। ਆਪ ਮਾਈਕ ਰੱਖ ਲਓ, ਆਈਡੀ ਰੱਖ ਲਓ, ਆਪ ਸਾਰੇ ਮਗਰ ਹੋ ਜਾਓ ਮਾੜੇ ਮਾੜੇ, ਆਪ ਥੋੜਾ ਘੇਰਾ ਛੱਡ ਦੋ।
ਅਸੀਂ ਵੀ ਭਾਈ ਤਿੰਨੇ ਜਣੇ ਬੈਠੇ ਆ, ਜੇ ਸਾਨੂੰ ਕੋਈ ਇੱਥੇ ਕੁਝ ਹੁੰਦਾ ਜਾਂ ਸਾਨੂੰ ਕੋਈ ਮਾਰ ਕੇ ਜਾਂਦਾ ਤਾਂ ਐਸਐਸਪੀ ਸਾਹਿਬ ਜ਼ਿੰਮੇਵਾਰ ਹੋਣਗੇ। ਬਸ ਅਸੀਂ ਤਾਂ ਓਨਾ ਚਿਰ ਇੱਥੋਂ ਹਲਦੇ ਨਹੀਂ ਜਿੰਨਾ ਚਿਰ ਸਾਨੂੰ ਕੋਈ ਇਨਸਾਫ ਨਹੀਂ ਮਿਲਦਾ।
ਸਰਕਾਰ ਤਾਂ ਕਹਿੰਦੀ ਜੀ।
ਅਮਰਜੀਤ, ਉਹ ਚੱਕਣਾ, ਇੱਕ ਮਿੰਟ ਯਾਰ, ਖੜ ਜਾ।
ਕੋਈ ਥੋੜਾ ਟਾਈਮ ਨਹੀਂ ਹੋਇਆ, 6 ਮਹੀਨੇ ਹੋ ਗਏ ਸਾਡੀ ਕੰਪਲੇਂਟ ਡੀਜੀਪੀ ਸਾਹਿਬ ਦੇ ਵਾਸਤੇ।
ਬਣ ਜਾ, ਉਹ ਬਣ ਜਾ, ਆ ਫੋਨ ਦੇ ਤੇਰੇ ਨਾਲ ਦੂਜਾ।
ਇੱਕ ਮਿੰਟ।
ਹਾਂ। ਯਾਰ,
ਕਰਾਈ ਉਧਰ ਮਾੜਾ ਜਿਹਾ।
ਆਲੀਆ ਸਾਹਿਬ,
ਆਪਦਾ ਕੰਮ ਕਰੋ, ਮੈਂ ਰੱਖੋ ਮਗਰ ਪਿੱਛੇ, ਆਪ ਪਿੱਛੇ ਹਟੋ ਵੀਰੇ, ਮਾੜੇ ਮਾੜੇ ਯਾਰ, ਸਾਰੇ ਮਗਰ ਹੋ ਬਈ, ਮਾੜੇ ਮਾੜੇ ਯਾਰ, ਘੇਰਾ ਖੋਲੋ ਯਾਰ, ਘੇਰਾ ਖੋਲੋ ਸਾਰੇ। ਹੋਰ ਗੱਲ ਕਰਨੀ ਕੋਈ ਨਾ, ਕੋਈ ਮਾੜੇ ਹੋ ਪਿੱਛੇ ਥੋੜਾ ਮਾੜੇ ਮਾੜੇ ਮਗਰ ਹੋ ਯਾਰ, ਥੋੜਾ ਯਾਰ ਹਵਾ ਆ ਜਾਂਦਾ, ਕੋਈ ਗੱਲ ਨਹੀਂ, ਤੁਸੀਂ ਬਣਾਓ ਰਾਹ ਨਾ, ਬਹਿ ਕੇ ਕਰੋ ਕੰਮ ਆਪਣਾ, ਕੋਈ ਗੱਲ ਨਹੀਂ।
ਇਹਨਾਂ ਨੇ ਗਾਹ ਪਾ ਰੱਖਿਆ ਬਾਅਦ ਦੇ ਪੁੱਤਾਂ ਯਾਰ।
ਸਾਡਾ ਮੀਡੀਆ ਦੇ ਸਾਹਮਣੇ ਆਉਣ ਦਾ ਇੱਕੋ ਇੱਕ ਮਕਸਦ ਹੈ ਵੀ ਸਾਡੇ ਜਿਹੜੇ ਪੁੱਤ ਨੂੰ ਚਾਹਣ ਵਾਲੇ ਲੋਕ ਨੇ, ਸਾਡੀਆਂ ਤਕਲੀਫਾਂ ਉਹਨਾਂ ਤੱਕ ਪਹੁੰਚਣ। ਅਸੀਂ ਅੱਜ ਉਹਨਾਂ ਮੂਹਰੇ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਵੀ ਤੁਸੀਂ ਸਾਡੀ ਮਦਦ ਕਰੋ।
ਆਂਟੀ, ਅੱਜ ਕੀ ਕੰਪਲੇਂਟ ਲੈ ਕੇ ਆਏ ਹੋ? ਕੀ ਗੱਲ ਹੋਈ ਹੈ ਵੀ ਅੱਜ ਪਹੁੰਚਣਾ ਹੋਇਆ ਤੁਹਾਡਾ?
ਕੰਪਲੇਂਟ ਲੈ ਕੇ ਆਏ ਨਹੀਂ ਵੀਰ ਜੀ, ਮੈਂ ਤੁਹਾਨੂੰ ਦੱਸਦਾ ਕਿਉਂਕਿ ਇਹਨੂੰ ਨਹੀਂ ਪਤਾ ਵਿਚਾਰੀ ਨੂੰ, ਭਕਾਈ ਮੈਂ ਕਰਦਾ।
ਇੱਕ ਮਿੰਟ,
ਤੁਸੀਂ ਜਿਹੜਾ ਸਵਾਲ ਪੁੱਛਣਾ ਮੈਨੂੰ ਪੁੱਛੋ।
ਮਾਈਕ ਇੱਧਰ ਲਾਉਣੇ ਪੈਣਗੇ ਅੰਕਲ ਫਿਰ।
ਮੈਂ ਉਹ ਕੋਈ ਨਾ, ਉਹ ਬੈਠੇ ਮੇਰੇ ਕੋਲੇ।
ਕੋਈ ਨਾ ਵੀਰੇ, ਬਾਅਦ ਚ ਰਿਕਾਰਡ ਹੋ ਜੂ, ਉੱਪਰ ਨਾ ਹੋ ਯਾਰ, ਮਾੜੇ ਪਿੱਛੇ ਹਟੋ ਯਾਰ।
ਉਹ ਇੰਨਾ ਰੌਲਾ ਨਾ ਪਾਓ।
ਉਹ ਕੋਈ ਨਾ ਬਈ, ਸਾਰਾ ਕਵਰ ਹੋਊਗਾ, ਮਗਰ ਹੋ ਕੇ ਕਰ ਲਓ ਮਾੜਾ ਮਾੜਾ।
ਤੁਹਾਡੇ ਸਾਹਮਣੇ
ਇੱਥੇ ਹੀ ਬੈਠੇ ਕਿੱਧਰ ਹੀ ਜਾਂਦੇ ਆ ਯਾਰ, ਪਿੱਛੇ ਹੋ ਮਾੜੇ ਮਾੜੇ। ਉਹ ਘੇਰਾ ਤਾਂ ਖੋਲ ਲਓ ਤੁਸੀਂ ਯਾਰ ਮਾੜਾ ਜਿਹਾ, ਵੀਡੀਓ ਮਗਰ ਹੀ ਬਣ ਪਿੱਛੇ ਹਟੋ ਯਾਰ ਮਾੜੇ ਮਾੜੇ।
ਆਵਾਜ਼ ਥੋੜਾ ਥੋੜਾ ਪਿੱਛੇ ਹੋ ਜਾਣਾ।
ਬਈ ਮਾੜਾ ਹੋ ਮੋਬਾਈਲ ਤਾਂ ਬਈ ਮਾੜਾ ਮਗਰ ਕੋਈ ਨਾ ਕਹੀ ਯਾਰ, ਮੋਬਾਈਲ
ਸਾਰੇ ਅੱਗੇ ਆ।
ਮੋਬਾਈਲ
ਸਾਰੇ।
ਉਹ ਆਪ ਪਿੱਛੇ ਹੋ ਜਾ ਮਾੜੇ ਮਾੜੇ।
ਧੱਕਾ ਨਾ ਕਰੋ ਯਾਰ, ਹਵਾ ਲੱਗਣ ਵੀਡੀਓ ਸਾਰਿਆਂ ਦੀ। ਹਾਂ, ਕਰਾਂ ਦੇ ਕਰਾਂ।
ਇੱਕ ਮਿੰਟ, ਇੱਕ ਮਿੰਟ, ਕਾਹਲੀ ਨਾ ਕਰੋ।
ਹੈਲੋ, ਕਾਹਲੀ ਨਾ ਕਰੋ, ਹੈਲੋ ਅਮਰੀਕ।
ਪਿੱਛੇ ਹੋ ਜਾਓ। ਉਹ ਮਨੀਸ਼, ਮਾੜਾ ਰੈਡੀ ਕਰੀ ਆਈਡੀ ਨੂੰ ਯਾਰ, ਆਈਡੀ ਨੂੰ ਉੱਪਰ ਕਰੀ ਮਾੜਾ ਜਿਹਾ ਅਮਨੀਸ਼।
ਬਸ ਸਾਡਾ ਕੋਈ ਨਹੀਂ ਯਾਰ, ਕਾਰਵਾਈ ਕੈਮਰਾ ਮਗਰ ਰੱਖ ਲੈ, ਬਾਹਰ ਨੇੜੇ ਨਾ ਕਰੋ ਯਾਰ। ਹਾਂ, ਥੋੜੇ ਪਿੱਛੇ
ਅੰਕਲ, ਅੱਜ ਕੀ ਹੈਗੀ ਹੈ ਕੰਪਲੇਂਟ ਤੇ ਅੱਜ ਕਿਉਂ ਆਉਣਾ ਹੋਇਆ, ਕਿਉਂ ਬਹਿਣਾ ਪਿਆ ਧਰਨੇ ਤੇ?
ਥੋੜਾ ਪਿੱਛੇ ਰੱਖੋ।
ਕੰਪਲੇਂਟ ਅੱਜ ਨਹੀਂ ਲੈ ਕੇ ਆਇਆ ਬੇਟਾ, ਕੰਪਲੇਂਟ 8 ਜੂਨ 2025 ਨੂੰ ਲੈ ਕੇ ਮਾਨਯੋਗ ਡੀਜੀਪੀ ਸਾਹਿਬ ਦੇ ਦਫ਼ਤਰ ਗਿਆ ਸੀ। ਉੱਥੇ ਰਾਏ ਸਾਹਿਬ ਦੀ ਡਿਊਟੀ ਲੱਗੀ ਸੀ ਇਹਨੂੰ ਫਾਲੋ ਅਪ ਲੈਣ ਦੀ। ਉੱਥੋਂ ਜਿਹੜੀ ਕੰਪਲੇਂਟ ਹੈ ਮੇਰੀ ਮਾਨਸਾ ਐਸਐਸਪੀ ਨੂੰ ਮਾਰਕ ਕੀਤੀ ਜਾਂਦੀ ਹੈ ਇਨਕੁਆਰੀ ਵਾਸਤੇ। ਤੁਸੀਂ ਦੇਖ ਲਓ, 6 ਮਹੀਨਿਆਂ ਤੋਂ ਇਨਕੁਆਰੀ ਚੱਲ ਰਹੀ ਹੈ ਸਾਰੀ। ਐਸਪੀ ਔਲਖ ਸਾਹਿਬ ਦੀ ਡਿਊਟੀ ਲੱਗੀ, ਸਾਰੀ ਇਨਕੁਆਰੀ ਹੋ ਗਈ। ਮੈਂ ਆਪਣੇ ਪ੍ਰਾਈਵੇਟ ਵਕੀਲ ਹਾਇਰ ਕਰਕੇ, ਪ੍ਰਾਈਵੇਟ ਐਕਸਪਰਟ ਹਾਇਰ ਕਰਕੇ, ਜਿੰਨਾ ਯੋਗਦਾਨ ਮੈਂ ਦੇ ਸਕਦਾ ਸੀ, ਹਰ ਇੱਕ ਕਾਗਜ਼ ਲਿਆ ਕੇ ਪੁਲਿਸ ਨੂੰ ਦੇਤਾ।
ਚਲੋ ਕੰਪਲੇਂਟ ਕਰ।
ਤਾਂ ਮਾਨਯੋਗ ਸੀਐਮ ਸਾਹਿਬ ਜਿਹੜੇ ਅੱਜ ਵੱਡੀਆਂ ਵੱਡੀਆਂ ਇਲੈਕਸ਼ਨ ਬਰਾ ਹੋ ਕੇ ਟਾਹਰਾਂ ਮਾਰਦੇ ਫਿਰਦੇ ਆ ਬਾਹਰ, ਆ ਪੁਲਿਸ ਦੇ ਡੀਆਈਜੀ ਸਾਹਿਬ ਲਾਏ ਨੇ, ਗਰੀਬਾਂ ਤੇ ਪ੍ਰਹਾਰ ਕਰਦੇ ਆ ਪੈਰਾਂ 'ਚ ਗੋਲੀਆਂ ਮਾਰਨ ਵਾਸਤੇ। ਉਹ ਵੀਰੋ, ਜਿਹੜੇ ਜਿਹੜੇ ਗੈਂਗਸਟਰ ਨੇ, ਜਿਹੜੇ ਸਾਨੂੰ ਮਾਰੀ ਜਾਂਦੇ ਨੇ, ਉਹ ਤਾਂ ਤੁਹਾਨੂੰ ਨਜ਼ਰ ਹੀ ਨਹੀਂ ਆਉਂਦੇ, ਉਹ ਤਾਂ ਤੁਸੀਂ ਜੇਲ੍ਹਾਂ ਦੇ ਵਿੱਚ ਲਈ ਬੈਠੇ ਹੋ। ਉਹਨਾਂ ਦੀ ਸ਼ਹਿ ਦੇ ਉੱਤੇ ਵੀਰੋ ਇੱਕ ਬਜ਼ੁਰਗ ਜੋੜਾ ਅੱਜ ਤੁਹਾਡੇ ਸਾਹਮਣੇ ਇੱਥੇ 70 ਤੇ ਬੈਠਣ ਨੂੰ ਤਿਆਰ ਹੋਏ ਆ ਅਸੀਂ ਅੱਜ। ਮਾਨਸਾ ਪੁਲਿਸ ਬਿਨਾਂ ਪੈਸੇ ਤੋਂ ਕੰਮ ਨਹੀਂ ਕਰਦੀ, ਗਰੰਟੀ ਲਿਖ ਕੇ ਲੈ ਲਓ। ਸਾਡੇ ਕੋਲੇ ਦੇਣ ਨੂੰ ਹੈ ਨਹੀਂ, ਸਾਡਾ ਕਮਾਈ ਵਾਲਾ ਮਾਰਤਾ, ਅਸੀਂ ਕਿੱਥੋਂ ਦਈਏ ਇਹਨਾਂ ਨੂੰ ਪੈਸੇ?
ਅੰਕਲ, ਕੰਪਲੇਂਟ ਕੀ ਸੀਗੀ ਜਿਹੜੀ?
ਕੰਪਲੇਂਟ ਕੀ ਹੈ ਬਾਈ ਜੀ, ਮੈਂ ਦੋ ਕੰਪਨੀਆਂ ਦੇ ਮਾਲਕ ਆਂ ਮੀਆਂ ਬੀਬੀ ਅਸੀਂ, ਪੁੱਤ ਜਿਹਦੇ ਜਵਾਕ ਦੀਆਂ ਕੰਪਨੀਆਂ ਸੀ। ਸਾਨੂੰ 2 ਸਾਲ ਤੋਂ ਹੋ ਗਏ, 2.5 ਸਾਲ ਤੋਂ ਸਟੇਟਮੈਂਟ ਤੱਕ ਨਹੀਂ ਦੇ ਰਹੇ ਉਹਨਾਂ ਦੀ। ਉਹਦਾ ਜਿਹੜਾ ਚਾਰ ਪੈਸੇ ਜਵਾਕ ਦੇ ਤਿਲ ਫੁੱਲ ਬਣਦਾ ਸੀ, ਨਹੀਂ ਦੇ ਰਹੇ ਉਹ ਸਾਨੂੰ। ਪਰੰਤੂ ਪੁਲਿਸ ਨੂੰ ਕਿਹਾ ਯਾਰ, ਇੱਕ ਕਿਸੇ ਦੀ 10,000 ਦੀ ਕੰਪਲੇਂਟ ਹੋਵੇ, ਪੁਲਿਸ 420 ਦਾ ਪਰਚਾ ਦੇ ਦਿੰਦੀ ਹੈ। ਉਹ ਸਾਡੀਆਂ ਸਾਰੇ ਮੇਰੀ ਪੁੱਤ ਦੀ ਕਮਾਈ ਹੈ ਜਿਹੜੀ ਸਾਰੀ ਖੂਹ ਦੇ ਵਿੱਚ ਡਿੱਗੀ ਪਈ ਹੈ। ਅੱਜ ਹਫਤਾ ਹੋ ਗਿਆ ਇਹਨਾਂ ਕੋਲੇ ਲਿਫਾਫਾ ਆਏ ਪਏ ਨੂੰ, ਐਸਐਸਪੀ ਸਾਹਿਬ ਦੇ ਟੇਬਲ ਤੇ ਆਏ। ਮੇਰਾ ਸਾਰੀ ਡਾਕ ਦੇਖ ਲੈਂਦੇ, ਮੇਰਾ ਲਿਫਾਫਾ ਪਰੇ ਸਿੱਟ ਦਿੰਦੇ ਨੇ। ਮੈਂ ਪੌੜੀਆਂ ਚੜ੍ਹ ਚੜ੍ਹ ਕੇ ਨਾ ਵੀਰਾ, ਮੈਂ 12 ਗੋਲੀਆਂ ਖਾ ਕੇ ਚੱਲਦਾ ਕਰਕੇ ਘਰੋਂ। ਮੇਰਾ ਬੋਲਦੇ ਦਾ ਵੀ ਦਮ ਫੁੱਲ ਜਾਂਦਾ ਹੈ। ਜਦ ਸਾਨੂੰ ਤੁਸੀਂ ਸਾਡੇ ਨਾਲ ਇਹੋ ਜਿਹਾ ਵਿਹਾਰ, ਸਾਡੀ ਕੰਪਲੇਂਟ ਗਲਤ ਹੈ, ਸਾਨੂੰ ਕਹਿ ਦਿਓ ਵੀ ਗਲਤ ਹੈ ਕਿ ਲੈ ਜਾਓ ਮੁੜ ਕੇ, ਨਹੀਂ ਐਫਆਈਆਰ ਕਰਨ ਦੇ ਕਾਬਲ ਨਹੀਂ ਹੈਗੀ।
ਅੰਕਲ, ਕਿਹੜੇ ਕਿਹੜੇ ਬੰਦੇ ਇਨਵੋਲਵ ਨੇ ਉਹ ਚ ਤੇ ਕੀ ਹੈਗਾ ਸਾਰਾ ਮਸਲਾ ਉਹਦਾ?
ਉਹਦੇ ਚ ਬੰਟੀ ਬੈਂਸ ਹੈ, ਮੇਰਾ ਮੈਨੇਜਰ ਸੀ, ਉਹ ਇਹਨਾਂ ਨੇ ਬਾਹਰ ਕੱਢਤਾ, ਮੈਂ ਕੱਢ ਦਿਓ ਕੋਈ ਗੱਲ ਨਹੀਂ, ਬਾਕੀ ਦੋ ਤੇ ਤਾਂ ਦੇ ਦਿਓ। ਸ਼ਬੀਰ ਮੋਮਿਨ ਹੈ, ਗੁਰਪ੍ਰੀਤ ਹੈ, ਜਿਨ੍ਹਾਂ ਦੀ ਵਨ ਡਿਜੀਟਲ ਕੰਪਨੀ ਹੈ।
ਉਹਨਾਂ ਦੇ ਖਿਲਾਫ ਵੀ ਨਹੀਂ ਕਾਰਵਾਈ ਕਰਦੇ। ਮੈਂ ਕਿਹਾ ਜੇ ਜਿਹੜਾ ਤੁਹਾਡਾ ਚਹੇਤਾ ਕੱਢ ਦਿਓ, ਸਾਨੂੰ ਕੋਈ ਦਿੱਕਤ ਵਾਲੀ ਗੱਲ ਨਹੀਂ, ਪਰ ਜਦ ਤੁਸੀਂ ਜਿਹਨੂੰ ਦੋਸ਼ੀ ਮੰਨਦੇ ਹੋ ਉਹਦੇ ਖਿਲਾਫ ਤਾਂ FIR ਦੇ ਦਿਓ।
ਕੀ ਲੱਗਦਾ ਤੁਹਾਡੀ ਐਪਲੀਕੇਸ਼ਨ ਦੀ ਕਿਉਂ ਨਹੀਂ ਕੰਮ ਕੀਤਾ ਜਾ ਰਿਹਾ?
ਕੰਮ ਕੀਤਾ ਬਾਈ, ਸਾਨੂੰ ਖਤਮ ਕਰਨਾ ਚਾਹੁੰਦੇ ਆ। ਜਿਵੇਂ ਮੇਰੇ ਬੱਚੇ ਨੂੰ ਮਰਵਾਤਾ, ਸਾਰੀਆਂ ਤੁਹਾਡੇ ਸਾਹਮਣੇ ਅਸੀਂ ਫੁਟੇਜ ਤੱਕ ਦੇਤੀਆਂ ਦੋਸ਼ੀਆਂ ਦੀਆਂ। ਸਾਨੂੰ ਪਹਿਲਾਂ 3 SSP ਬਦਲ ਗਏ, ਉਹਨਾਂ ਦਾ ਨਾਰਕੋ ਟੈਸਟ ਕਰਾਂਗੇ ਜੀ, ਉਹਨਾਂ ਦਾ ਫਲਾਨਾ ਟੈਸਟ ਕਰਾਂਗੇ ਜੀ, ਆਹ ਫਾਈਲ ਤਿਆਰ ਹੈ। ਜਦੋਂ ਅਸੀਂ ਕਿਸੇ ਇਲੈਕਸ਼ਨ 'ਚ ਇਹਨਾਂ ਦਾ ਵਿਰੋਧ ਕਰਨ ਜਾਂਦੇ ਹਾਂ, ਉਦੋਂ ਸਾਨੂੰ ਉਹ ਫਾਈਲ ਦਿਖਾ ਦਿੰਦੇ ਆ, ਉਹਨਾਂ 'ਚ ਖੱਟੇ ਖੱਟੇ ਫੀਤੇ ਜੇ ਪਾਏ ਹੋਏ ਨੇ, ਉਹ ਸਾਡੇ ਅੱਗੇ ਰੱਖ ਦਿੰਦੇ ਆ। ਉਹ ਤੋਂ ਬਾਅਦ ਫੇਰ ਕੋਈ ਕੰਮ ਨਹੀਂ ਕਰਦੇ। ਹੁਣ ਮੈਂ ADG ਦੇ ਰਾਏ ਸਾਹਿਬ ਕੋਲੋਂ ਚੱਲਿਆ, ਉਹ ਕਹਿੰਦੇ ਜੀ ਮੈਂ ਤੁਹਾਡੀ ਕੰਪਲੇਂਟ ਦਾ ਫੋਲੋ ਅਪ ਲਊ, ਪਰੰਤੂ ਮੈਂ ਹੁਣ ਮੈਸੇਜ ਕਰਦਾ ਜੀ, ਮੇਰਾ ਮੈਸੇਜ ਦੇਖ ਵੀ ਲੈਂਦੇ ਚੁੱਪ।
ਕੀ ਇਹਦਾ
ਮੈਂ ਇਹਨੂੰ ਤੁਹਾਡੇ ਪ੍ਰੈਸ ਦੇ ਮਾਧਿਅਮ ਨਾਲ ਇਹ ਗੱਲ ਕਹਿਣਾ ਵੀ ਮੈਨੂੰ ਦੱਸੋ ਮੈਂ ਗਲਤ ਕਿੱਥੇ ਆ ਯਾਰ, ਮੈਂ ਤੁਹਾਡੇ ਤੋਂ ਮੰਗਦਾ ਕੀ ਆ? ਮੈਂ ਤੁਹਾਨੂੰ ਟੈਕਸ ਦਿੰਦਾ ਜੇ ਮੇਰੇ ਪੁੱਤ ਦੀ 2 ਰੁਪਏ ਕਮਾਉਣਾ ਕਿਤੋਂ, ਤੁਸੀਂ ਮੇਰੇ ਨਾਲ ਬੁਰਾ ਹਾਲ ਕਿਉਂ ਕਰਦੇ ਹੋ? ਕਿਉਂ ਨਹੀਂ ਕਹਿੰਦੇ ਵੀ ਯਾਰ ਉਹ ਪੈਸੇ ਨਹੀਂ ਦੇ ਰਿਹਾ ਉਸ ਗੱਲ ਦਾ? ਸਾਰੇ ਸਬੂਤ ਦੇਤੇ, ਪ੍ਰਾਈਵੇਟ ਐਕਸਪਰਟ ਨੇ ਸਾਰਾ ਮੇਰਾ ਚੈਨਲ ਆਡਿਟ ਕਰਕੇ ਰਿਪੋਰਟ ਬਣਾ ਕੇ ਵੀ ਦੇਤੀ ਪੁਲਿਸ ਨੂੰ ਵੀ ਇਹਨਾਂ ਦਾ ਜੀ ਆਹ ਹਿਸਾਬ ਕਿਤਾਬ ਬਣਦਾ, ਤੁਸੀਂ ਇਹਨੂੰ ਦੇ ਦਿਓ। ਤੇ ਪੁਲਿਸ ਕਾਰਵਾਈ ਕਿਉਂ ਨਹੀਂ ਕਰਦੀ ਭਾਈ?
ਅੰਕਲ, ਕਿੰਨੇ ਕਿੰਨੇ ਕਰੋੜ ਦਾ ਮਾਮਲਾ ਜੀ ਸਾਰਾ ਇਹ?
ਕੀ ਕਹੋਗੇ, ਬੇਟਾ ਵੀ ਨਹੀਂ ਰਿਹਾ, ਕੀ ਕਹੋਗੇ, ਬੇਟਾ ਵੀ ਨਹੀਂ ਰਿਹਾ ਤੇ ਪੈਸਾ ਵੀ ਜਾ ਰਿਹਾ ਹੈ ਇਸ ਤਰ੍ਹਾਂ, ਕਿੱਥੇ ਜਾਓਗੇ ਬੇਬਸ ਹੋ ਕੇ ਹੁਣ ਇਸ ਤੋਂ ਬਾਅਦ ਕੀ ਕਿੱਥੇ ਉਮੀਦ ਰਹੀ ਆ?
ਤੁਸੀਂ ਕਹਿੰਦੇ ਹੋ ਗੈਂਗਸਟਰ ਮਾਰਿਓ, ਫਰੋਤੀਆਂ ਲੈਂਦੇ ਆ ਨਾ ਯਾਰ, ਆਹ ਤਾਂ ਬਿਨਾਂ ਫਰੋਤੀ ਤੋਂ ਸਾਰਾ ਕੁਝ ਮੇਰਾ ਘਰ ਉਜਾੜੀ ਜਾਂਦੇ ਨੇ। ਇਹ ਗੈਂਗਸਟਰ ਨਹੀਂ ਜਿਹੜੇ ਇੱਕ ਬਜ਼ੁਰਗ ਦੇ ਨਾਲ ਇੰਨਾ ਧੱਕਾ ਕਰਦੇ ਨੇ।
ਅੰਕਲ, ਕਿੰਨੇ ਕਰੋੜ ਦਾ ਮਸਲਾ ਸਾਰਾ ਜੀ ਇਹ? ਕਿੰਨੇ ਕਰੋੜ ਠੱਗੇ ਨੇ ਜੀ?
ਜੀ ਮੈਂ ਦੇਖੋ ਮੇਰੇ ਅਕਾਊਂਟ ਨਾਲ ਜੁੜੀ ਹੋਈ ਗੱਲ ਤੁਸੀਂ ਭਾਵੇਂ ਉਹ 10 ਰੁਪਈਏ ਨੇ ਕਲਮ ਕਰਨੀ, ਭਾਵੇਂ
ਉਹ ਤਾਂ ਭਾਈ ਚਾਹੇ ਸਾਡੇ 5 ਪੈਸੇ ਨੇ, ਚਾਹੇ 5000 ਹੈ।
ਕੀ ਕਹੋਗੇ ਕਿ ਇੱਕ ਐਡੇ ਵੱਡੇ ਸਟਾਰ ਦੇ ਮਾਂ-ਬਾਪ ਨੂੰ ਇੱਥੇ ਬੈਠਣਾ ਪੈ ਰਿਹਾ ਨੀਚੇ ਇਨਸਾਫ ਲਈ?
100 ਰੁਪਈਏ। ਬਦਕਿਸਮਤੀ ਹੈ ਬੇਟਾ ਸਾਡੀ, ਬਦਕਿਸਮਤੀ ਹੈ ਸਾਡੀ। ਅਸੀਂ ਸਭ ਕੁਝ ਖੋ ਵੀ ਲਿਆ, ਪਰ ਦੁੱਖ ਉਦੋਂ ਹੁੰਦਾ ਜਦੋਂ ਕ੍ਰਿਮੀਨਲ ਨੇ ਤਾਂ ਪੁੱਤ ਮਾਰਿਆ, ਪਰੰਤੂ ਪ੍ਰਸ਼ਾਸਨ ਕੀ ਕਰਦਾ? ਇਹ ਤਾਂ ਖੜ ਜਾਣ ਘੱਟੋ ਘੱਟ, ਜੇ ਇਹਨਾਂ ਦਾ ਕੀ ਮਾੜਾ ਕਰਦੇ ਆ ਯਾਰ।
ਇੱਕ ਪਾਸੇ ਸਰਕਾਰ ਕਹਿ ਰਹੀ ਹੈ ਗੈਂਗਸਟਰ ਨਹੀਂ ਰਹਿਣ ਦਿੱਤੇ ਜਾਣਗੇ ਤੇ ਸਰਕਾਰ ਨੰਬਰ ਵੀ ਜਾਰੀ ਕਰ ਰਹੀ ਹੈ ਵੀ ਸਾਨੂੰ ਕੋਈ ਵੀ ਦਿੱਕਤ ਆ ਸਾਨੂੰ ਹੱਲ।
ਤੁਸੀਂ ਗੈਂਗਸਟਰ ਕਿਹਨੂੰ ਮੰਨਦੇ ਹੋ? ਫਰੋਤੀਆਂ ਲੈਣ ਵਾਲੇ ਨੂੰ ਮੰਨਦੇ ਹੋ?
ਬਿਲਕੁਲ।
ਉਹ ਤਾਂ 5 ਲੱਖ, 10 ਲੱਖ, 20 ਲੱਖ ਮੰਗਦੇ ਹੋਣਗੇ। ਆਹ ਕੌਣ ਨੇ?
ਨਾਲੇ ਗੈਂਗਸਟਰ ਤਾਂ ਅਸਲੀ ਗੈਂਗਸਟਰ ਤਾਂ ਉਹਨਾਂ ਦੇ ਕੋਲੇ ਨੇ, ਜੇਲ੍ਹਾਂ 'ਚ ਬੈਠੇ ਨੇ ਉਹ ਤਾਂ।
ਇਹਨਾਂ ਨੂੰ ਕਿਉਂ ਸਹੂਲਤ ਦਿੱਤੀ ਜਾ ਰਹੀ ਹੈ? ਇਹਨਾਂ ਦੇ ਸਰਕਾਰ ਕਿਉਂ ਹੱਕ 'ਚ ਹੋਈ ਖੜੀ ਹੈ? ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਕਿਉਂ ਸੇਫ ਕਰੀ ਬੈਠੇ ਆ? ਕੁਛ BJP ਵਾਲਿਆਂ ਨੇ ਕਰ ਲਏ, ਕੁਛ ਝਾੜੂ ਵਾਲਿਆਂ ਨੇ ਕਰ ਲਏ। ਇਹਨਾਂ ਨੂੰ ਕੀ ਕਹੋਗੇ?
ਅੱਜ ਕੀ ਮੰਗ ਕੀ ਲੈ ਕੇ ਆਏ ਜੀ ਡੀਆਈਜੀ
ਮੈਂ ਡੀਆਈਜੀ ਸਾਹਿਬ ਕੋਲੇ ਆਪਦਾ ਦੁੱਖ ਲੈ ਕੇ ਆਇਆ। ਮੈਂ ਉਹਨਾਂ ਤੋਂ ਸੀਨੀਅਰ ਅਫਸਰ ਨੂੰ ਇਹੀ ਪੁੱਛਣਾ ਚਾਹੁੰਦਾ, ਮਾਨਯੋਗ ਡੀਆਈਜੀ ਸਾਹਿਬ ਨੂੰ, ਵੀ ਜਨਾਬ ਮੈਨੂੰ ਐ ਤਾਂ ਦੱਸੋ ਮੇਰੀ ਕੰਪਲੇਂਟ ਦਾ ਲਿਫਾਫਾ ਕਿਉਂ ਨਹੀਂ ਖੁੱਲ੍ਹਦਾ? ਆਹ ਚੀਜ਼ ਪੁੱਛਣੀ ਚਾਹੁੰਦਾ ਮੈਂ।
ਉਹਨਾਂ ਨਾਲ ਕੋਈ ਰਾਬਤਾ ਹੋਇਆ ਹੁਣ?
ਕਿਉਂਕਿ ਮੈਨੂੰ ਡੀਜੀਪੀ ਸਾਹਿਬ ਨੇ ਰਾਹ ਨਹੀਂ ਪਾਈ ਗੱਲ, ਰਾਏ ਸਾਹਿਬ ਨੇ ਕੋਈ ਰਾਹ ਨਹੀਂ ਗਾਈ ਪਾਈ ਗੱਲ, ਉਦੋਂ ਦਾ ਇੱਥੇ ਤੁਰਿਆ ਫਿਰਦਾ। ਮੇਰੀ ਯਾਰ ਤੁਸੀਂ ਐਂ ਕਰਦੇ ਕਿਉਂ ਐ? ਤੁਸੀਂ ਸਾਡੀ ਗੱਲ ਸਿਰੇ ਕਿਉਂ ਨਹੀਂ ਲਾਉਂਦੇ? ਪਹਿਲੀ ਗੱਲ ਤਾਂ ਜਸਟਿਸ ਦੀ ਗੱਲ ਹੈ, ਕੇਵਲ ਸ਼ੂਟਰ ਤੁਹਾਡੇ ਕੋਲੇ ਨੇ, ਉਹ ਤੋਂ ਅਗਲੀ ਗੱਲ ਨਹੀਂ ਖੁੱਲ੍ਹਦੀ। ਕੀ ਪਤਾ ਇਹਨਾਂ ਦੇ ਮਨ ਦੇ ਵਿੱਚ ਕੀ ਹੈ। ਅਸੀਂ ਕੀ ਮਾੜਾ ਕੀਤਾ ਯਾਰ ਮਾਨਸਾ ਪੁਲਿਸ ਦਾ? 5:15 ਵਜੇ ਮੇਰੇ ਪੁੱਤ ਤੇ ਕਤਲ ਹੁੰਦਾ ਹੈ, 7:30 ਤੱਕ ਮਾਨਸਾ ਪੁਲਿਸ ਨੇ ਨਾਕਾ ਨਹੀਂ ਲਾਇਆ। ਖਿਆਲੇ ਤੋਂ ਬੰਦੇ ਮੇਰੇ ਕੋਲੇ ਆ ਗਏ, ਕਹਿੰਦੇ ਗੱਡੀ ਲਈ ਖੜੇ ਨੇ ਵਾਟਰ ਬਾਕਸ ਦੇ ਉੱਤੇ ਖਿਆਲੇ ਦੇ, ਬਲੈਰੋ ਗੱਡੀ ਦੇ ਟਾਕੀਆਂ ਖੁੱਲੀਆਂ ਹੋਈਆਂ ਖੜੀਆਂ ਸੀ। ਸੈਕਟਰੀ ਆ ਪੰਚਾਇਤ ਦੇ ਵਿੱਚ ਜਿਹੜਾ ਮੈਨੂੰ ਲੈਣ ਆਇਆ। ਫੇਰ ਜਾ ਕੇ ਉਹਨਾਂ ਕੋਲੇ ਗਏ ਵੀ ਭਾਈ ਫੜ ਲਓ, ਇੱਥੇ ਗੈਂਗਸਟਰ ਬੈਠੇ ਆ। ਕਹਿੰਦੇ ਫੋਰਸ ਆਊਗੀ ਫੇਰ ਫੜਾਂਗੇ। ਯਾਰ ਤਾਂ ਇਹਦਾ ਵਤੀਰਾ ਹੈ। ਕਿਹੜੇ ਗੈਂਗਸਟਰ ਫੜੋਗੇ ਤੁਸੀਂ? ਉਹ ਵੀ ਡਰਾਮੇ ਕਰੀ ਜਾਂਦੇ ਹੋ, ਗਰੀਬਾਂ ਦੇ ਜਵਾਕ ਮਾਰ ਦਿਓ ਘਰਾਂ 'ਚ ਜਾ ਜਾ ਕੇ। ਗੈਂਗਸਟਰ ਬਣ ਦਾ ਮੂੰਹ ਵੀ ਨਹੀਂ ਕਰਦੇ ਤੁਸੀਂ।
ਅੰਕਲ, ਵਿਧਾਨ ਸਭਾ ਸੈਸ਼ਨ 'ਚ ਵੀ ਬੈਠੇ ਸੀ, ਬਾਹਰ ਜਾ ਕੇ ਪ੍ਰਦਰਸ਼ਨ ਵੀ ਕੀਤਾ ਸੀ, ਇੱਕ ਹੌਸਲਾ ਦਿੱਤਾ ਗਿਆ ਸੀ। ਲੱਗਦਾ ਵੀ ਉਹ ਪੂਰ ਚੜ੍ਹਦੇ ਆ ਜਾਂ ਕੱਲੀਆਂ ਗੱਲਾਂ ਹੁੰਦੀਆਂ?
ਨਾ ਨਾ, ਇਹ ਸਰਕਾਰ ਤੋਂ ਤੁਹਾਨੂੰ ਇਸ ਪਰ ਤੋਂ ਬਿਲਕੁਲ ਫੇਲ ਹੈ ਜੀ, ਬਿਲਕੁਲ। ਮੇਰਾ ਤਾਂ ਇਹਨਾਂ ਦੀ ਨਿੰਦਿਆ ਕਰਨ ਨੂੰ ਜੀ ਨਹੀਂ ਕਰਦਾ ਬਾਈ। 4 ਸਾਲ ਹੋ ਗਏ ਇੱਕੋ ਗੱਲ ਰਿਪੀਟ ਕਰੀ ਜਾਂਦੇ, ਇੱਕੋ ਗੱਲ ਰਿਪੀਟ ਕਰੀ ਜਾਂਦੇ, ਕੋਈ ਫਾਇਦਾ ਨਹੀਂ।
ਠੀਕ ਹੈ। ਹੁਣ ਕੀ ਲੱਗਦਾ, ਬੈਠਣ ਨਾਲ ਕੋਈ ਹੱਲ ਹੁੰਦਾ?
ਬਾਈ ਹੋਵੇ ਨਾ ਹੋਵੇ ਯਾਰ।
ਕਿੰਨਾ ਟਾਈਮ
ਅਸੀਂ FIR ਲੈ ਕੇ ਜਾਣੇ ਨੇ।
ਕਿੰਨਾ ਟਾਈਮ ਬੈਠੋਗੇ ਇੱਥੇ ਜੀ?
ਇਹ ਤਾਂ ਪੱਤਰਕਾਰ ਹੀ ਬੜਾ ਮਗਰ ਹੋਈ ਫਿਰ ਹੁਣ ਜਗ੍ਹਾ ਥੋੜਾ।